ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ, ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਹਰੀ ਕ੍ਰਾਂਤੀ ਵਿੱਚ ਪੰਜਾਬ ਵੱਲੋਂ ਮੋਹਰੀ ਭੂਮਿਕਾ ਨਿਭਾ ਕੇ ਪੂਰੇ ਦੇਸ਼ ਲਈ ਅਨਾਜ ਦੇ ਢੇਰ ਲਾਉਣ ਪਿੱਛੋਂ ਹੁਣ ਪੰਜਾਬ ਉਦਯੋਗਿਕ ਖੇਤਰ ਵਿੱਚ ਵੀ ਨਵੀਆਂ ਪੁਲਾਂਘਾਂ ਪੁੱਟਣ ਲੱਗਾ ਹੈ।
ਪੰਜਾਬ ਜਿਹੜਾ ਉਹ ਹਮੇਸ਼ਾ ਲੀਡਰ ਰਿਹਾ, ਹਰ ਲਹਿਰ ਦੇ ਵਿੱਚ ਲੀਡਰ ਰਿਹਾ, ਚਾਹੇ ਉਹ ਆਜ਼ਾਦੀ ਦੀ ਲੜਾਈ ਹੋਵੇ, ਚਾਹੇ ਉਹ ਹਰਾ ਇਨਕਲਾਬ ਗ੍ਰੀਨ ਰੈਵੋਲੂਸ਼ਨ ਹੋਵੇ, ਚਾਹੇ ਜਿਹੜੀ ਵੀ ਪੰਜਾਬ ਦੀ ਡਿਊਟੀ ਲੱਗੇ ਦੇਸ਼ ਵਾਸਤੇ, ਪੰਜਾਬ ਹਮੇਸ਼ਾ ਨਿਭਾਉਂਦਾ ਹੈ। ਤੇ ਪੰਜਾਬ ਜਿਹੜਾ ਉਹ ਫਸਟ ਡਿਫੈਂਸ ਵੀ ਹੈ ਪੰਜਾਬ।
ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸ਼ੁਰੂ ਕੀਤੇ ਗਏ ਯਤਨਾਂ ਨਾਲ ਪੰਜਾਬ ਦੇ ਉਦਯੋਗਿਕ ਖੇਤਰ ਵਿੱਚ ਛਿਆਸੀ ਹਜ਼ਾਰ ਕਰੋੜ ਰੁਪਏ ਦੇ ਨਿਵੇਸ਼ ਲਈ ਰਾਹ ਪੱਧਰਾ ਹੋ ਗਿਆ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਹੈ ਕਿ ਸਰਕਾਰ ਵੱਲੋਂ ਪੰਜਾਬ ਦੇ ਉਦਯੋਗਾਂ ਨੂੰ ਹੁਲਾਰਾ ਦੇਣ ਲਈ ਯਤਨ ਕੀਤੇ ਜਾ ਰਹੇ ਨੇ।
ਇੰਡਸਟਰੀ ਦੇ ਮੇਰੇ ਮਿੱਤਰ ਨੇ ਸਾਰੇ, और बेरी साहब, हमारी मीटिंग इंडस्ट्री की मीटिंग होती रहती है। सबसे बड़ी बात है, नब्बे परसेंट मीटिंग हमारी तब हुई है जब कोई इलेक्शन नहीं थी। आमतौर पे पॉलिटिशियन जो है वो तभी मिलते हैं जब इलेक्शन आसपास हो, लेकिन हम बिना इलेक्शन के भी मिलते रहते हैं। और सुझाव इंडस्ट्रियल पॉलिसी वास्ते ਹਰ ਇੱਕ ਕਲਸਟਰ, ਹਰ ਇੱਕ ਸੈਕਟਰ ਦਾ ਅਸੀਂ ਕਲਸਟਰ ਬਣਾ ਲਿਆ। ਛੱਬੀ ਕਲਸਟਰ ਅਸੀਂ ਆਇਡੈਂਟੀਫਾਈ ਕੀਤੇ ਹੈ। ਚਮੜਾ ਹੈ, ਉਹ 'ਚ ਉਹਦੇ 'ਚ ਟੈਕਸਟਾਈਲ ਹੈ, ਸਪੋਰਟਸ ਹੈ, ਅਲੱਗ-ਅਲੱਗ ਅਸੀਂ ਇੰਡਸਟਰੀਅਲ ਕਮਿਸ਼ਨ ਬਣਾ ਦਾਂਗੇ, ਉਹੀ ਮੈਂਬਰ ਤੁਸੀਂ ਚੁਣੋਗੇ ਤਾਂ ਕਿ ਸਾਰਿਆਂ ਨੂੰ ਮਿਲਣ ਦੀ ਬਜਾਏ ਜੇ ਕਿਸੇ ਇੱਕ ਸੈਕਟਰ ਦੀ ਪ੍ਰੋਬਲਮ ਹੈ ਉਹ ਆਪਣੇ ਕੋਲੇ ਆਵੇ। ਮੇਰੇ ਤੋਂ ਪਹਿਲਾਂ ਸਾਰਾ ਕੁਝ ਦੱਸਤਾ, ਮੈਂ ਰਿਪੀਟ ਨਹੀਂ ਕਰਨਾ ਚਾਹੁੰਦਾ ਕਿ ਐਮਐਸਐਮਈ ਦੇ ਵਿੱਚ ਅਸੀਂ ਨੰਬਰ ਵਨ ਹਾਂ। ਰਾਜ ਸਭਾ ਦੇ ਵਿੱਚ ਇੱਕ ਸਵਾਲ ਪੁੱਛਿਆ ਗਿਆ ਸੀ, ਉਹਦੇ ਜਵਾਬ ਦੇ ਵਿੱਚ ਮਿਨਿਸਟਰ ਸਾਹਿਬ ਨੇ ਵੀ ਕਿਹਾ ਸੀ ਸਭ ਤੋਂ ਵੱਧ ਰਜਿਸਟ੍ਰੇਸ਼ਨ ਜਿਹੜੀਆਂ ਨੇ ਉਹ ਐਮਐਸਐਮਈ ਦੀਆਂ ਪੰਜਾਬ 'ਚ ਹੋਈਆਂ ਨੇ। ਐਮਐਸਐਮਈ ਸਾਡਾ ਬੇਸ ਹੈ।
ਨੀਂਹ ਹੈ ਸਾਡੀ ਨੀਂਹ।
ਉਹਨਾਂ ਨੇ ਦੱਸਿਆ ਕਿ ਪੰਜਾਬ ਵਿੱਚ ਉਦਯੋਗਿਕ ਵਿਕਾਸ ਦੇ ਨਾਲ-ਨਾਲ ਇੱਥੋਂ ਦੇ ਤਿੰਨ ਲੱਖ ਬਾਨਵੇਂ ਹਜ਼ਾਰ ਨੌਜਵਾਨਾਂ ਨੂੰ ਰੋਜ਼ਗਾਰ ਵੀ ਮਿਲੇਗਾ, ਜੋ ਕਿ ਸਰਕਾਰ ਦੀ ਵੱਡੀ ਪ੍ਰਾਪਤੀ ਹੈ।
ਆਪਣਾ ਘਰ ਨਾ ਛੱਡੋ, ਇੱਥੇ ਇੱਥੇ ਨੌਕਰੀਆਂ ਮਿਲਣਗੀਆਂ, ਇੱਥੇ ਕੰਮ ਮਿਲੂਗਾ, ਇੱਥੇ ਫੈਕਟਰੀਆਂ ਲੱਗਣਗੀਆਂ। ਨੀਅਤ ਸਾਫ਼ ਹੋਣੀ ਚਾਹੀਦੀ ਹੈ ਬਸ।
ਭਗਵੰਤ ਸਿੰਘ ਮਾਨ ਨੇ ਦੱਸਿਆ ਕਿ ਪਿਛਲੇ ਤੀਹ ਮਹੀਨਿਆਂ ਵਿੱਚ ਪੰਜਾਬ ਸਰਕਾਰ ਵੱਲੋਂ ਬਣਾਈਆਂ ਨਵੀਆਂ ਉਦਯੋਗਿਕ ਨੀਤੀਆਂ ਕਾਰਨ ਹੁਣ ਟਾਟਾ ਸਟੀਲ, ਸਨਾਤਨ ਟੈਕਸਟਾਈਲ ਅਤੇ ਹੋਰ ਕਈ ਵੱਡੀਆਂ ਕੰਪਨੀਆਂ ਪੰਜਾਬ ਵਿੱਚ ਕਾਰਖਾਨੇ ਲਗਾਉਣ ਲਈ ਤਿਆਰ ਹੋ ਗਈਆਂ ਨੇ। ਅਗਲੇ ਥੋੜ੍ਹੇ ਸਮੇਂ ਵਿੱਚ ਹੀ ਇਹਨਾਂ ਸਾਰੀਆਂ ਵੱਡੀਆਂ ਕੰਪਨੀਆਂ ਵੱਲੋਂ ਪੰਜਾਬ ਵਿੱਚ ਉਦਯੋਗ ਸ਼ੁਰੂ ਕਰ ਦਿੱਤੇ ਜਾਣਗੇ।
ਖੇਤੀ ਸੈਕਟਰ ਦੇ ਵਿੱਚ ਬਹੁਤ ਸਾਰੇ ਕੰਟਰੀ ਜਿਵੇਂ ਆਸਟ੍ਰੇਲੀਆ ਹੈ, ਬ੍ਰਾਜ਼ੀਲ ਹੈ, ਇਹ ਕੰਟਰੀ ਜਿਹੜੇ ਨੇ ਇਹ ਖੇਤੀ ਸੈਕਟਰ ਦੇ ਵਿੱਚ ਪੰਜਾਬ ਦੇ ਨਾਲ ਬਹੁਤ ਸਾਰੀਆਂ ਸਾਂਝਾਂ ਪਾ ਸਕਦੇ ਨੇ। ਫੂਡ ਪ੍ਰੋਸੈਸਿੰਗ 'ਚ ਜਾਂ ਮੈਨੂਫੈਕਚਰਿੰਗ ਕੰਬਾਈਨਸ ਦੀ, ਟਰੈਕਟਰਸ ਦੀ, ਕਿਉਂਕਿ ਪੰਜਾਬ ਜਿਹੜਾ ਉਹ ਸਤਾਸੀ ਪਰਸੈਂਟ ਟਰੈਕਟਰ ਤੇ ਖੇਤੀ ਦੇ ਹੋਰ ਸੰਦ ਜਿਹੜੇ ਸਤਾਸੀ ਪਰਸੈਂਟ ਦੇਸ਼ ਚੋਂ ਪੰਜਾਬ ਪੈਦਾ ਕਰਦਾ, ਪੰਜਾਬ ਮੈਨੂਫੈਕਚਰ ਕਰਦਾ। I T sector ਦੇ ਵਿੱਚ ਬਹੁਤ ਸਾਰੇ ਰਾਜਦੂਤ ਜਿਹੜੇ ਨੇ ਉਹਨਾਂ ਨੇ ਆਪਣਾ ਇੰਟਰਸਟ ਦਿਖਾਇਆ। ਆਉਣ ਵਾਲੇ ਦਿਨਾਂ ਤੇ ਮੋਹਾਲੀ ਦੇ ਵਿੱਚ, ਰਾਜਪੁਰਾ ਦੇ ਵਿੱਚ ਜਿਹੜੀ ਸਾਡੀ I T hub ਹੈ, ਉਹਨੂੰ ਬਹੁਤ ਬੂਸਟ ਮਿਲੂਗਾ। ਅਸੀਂ ਜੋ ਗਰੰਟੀਆਂ ਅਰਵਿੰਦ ਕੇਜਰੀਵਾਲ ਜੀ ਜਿਸ ਵੇਲੇ ਮੇਰੇ ਨਾਲ ਪੰਜਾਬ ਦੇ ਵਿੱਚ ਕੈਂਪੇਨ ਕਰ ਰਹੇ ਸੀ, ਅਸੀਂ ਗਰੰਟੀਆਂ ਦੇ ਰਹੇ ਸੀ ਦੋਨੋਂ ਕਿ ਰੰਗਲਾ ਪੰਜਾਬ ਬਣਾਉਣਾ ਹੈ, ਖੇਤੀ ਨੂੰ ਲਾਹੇਵੰਦ ਧੰਦਾ ਬਣਾਉਣਾ ਹੈ, ਇੰਡਸਟਰੀ ਨੂੰ ਲੈ ਕੇ ਆਉਣਾ ਹੈ। ਆਲਰੇਡੀ ਸਾਡੇ ਕੋਲੇ ਬਹੁਤ ਸਾਰੀ ਇੰਡਸਟਰੀ ਆ ਚੁੱਕੀ ਹੈ।
ਪੰਜਾਬ ਸਰਕਾਰ ਵੱਲੋਂ ਇਹਨਾਂ ਕੰਪਨੀਆਂ ਨੂੰ ਭਰੋਸਾ ਦਿਵਾਇਆ ਗਿਆ ਹੈ ਕਿ ਕਿਸੇ ਵੀ ਕੰਪਨੀ ਨੂੰ ਸਰਕਾਰ ਵੱਲੋਂ ਜਾਰੀ ਕੀਤੇ ਜਾਣ ਵਾਲੇ ਲਾਇਸੈਂਸਾਂ ਲਈ ਪਰੇਸ਼ਾਨ ਨਹੀਂ ਕੀਤਾ ਜਾਵੇਗਾ।
ਲਗਭਗ ਸਾਰਿਆਂ ਨੇ ਕਿਹਾ ਕਿ ਅਸੀਂ ਪੰਜਾਬ ਆਵਾਂਗੇ ਤੇ ਤੁਸੀਂ ਸਾਡੇ ਕੰਟਰੀ 'ਚ ਆਓ ਤੇ ਅਸੀਂ ਤੁਹਾਨੂੰ ਆਪਣਾ ਕਲਚਰ ਦਿਖਾਉਂਦੇ ਹਾਂ, ਜਿੱਥੇ ਸਾਡੀਆਂ ਕਮੀਆਂ ਨੇ ਤੁਸੀਂ ਪੂਰੀਆਂ ਕਰ ਦਿਓ, ਜਿੱਥੇ ਤੁਹਾਡੀਆਂ ਕਮੀਆਂ ਨੇ ਅਸੀਂ ਪੂਰੀਆਂ ਕਰ ਦਾਂਗੇ, ਤਾਂ ਦੇਸ਼ ਦਾ ਨੰਬਰ ਵਨ ਸੂਬਾ ਬਣਾਉਣ ਦਾ ਜੋ ਸੁਪਨਾ ਪੰਜਾਬ ਨੂੰ ਲਿਆ ਉਹ ਪੂਰਾ ਹੋ ਸਕਦਾ।
ਭਗਵੰਤ ਸਿੰਘ ਮਾਨ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਇੱਕੋ ਗੱਲ ਤੇ ਜ਼ੋਰ ਦਿੱਤਾ ਜਾ ਰਿਹਾ ਹੈ ਕਿ ਜੋ ਵੀ ਕੰਪਨੀ ਪੰਜਾਬ ਵਿੱਚ ਉਦਯੋਗ ਲਗਾਵੇ, ਉਹ ਪੰਜਾਬ ਦੇ ਨੌਜਵਾਨਾਂ ਨੂੰ ਹੀ ਨੌਕਰੀਆਂ ਦੇਵੇ। ਉਹਨਾਂ ਨੇ ਦੱਸਿਆ ਕਿ ਸਾਰੀਆਂ ਕੰਪਨੀਆਂ ਵੱਲੋਂ ਸਰਕਾਰ ਨੂੰ ਭਰੋਸਾ ਦਿਵਾਇਆ ਗਿਆ ਹੈ ਕਿ ਇਹਨਾਂ ਸਨਅਤੀ ਇਕਾਈਆਂ ਵਿੱਚ ਪੰਜਾਬ ਦੇ ਨੌਜਵਾਨਾਂ ਨੂੰ ਹੀ ਰੋਜ਼ਗਾਰ ਦਿੱਤਾ ਜਾਵੇਗਾ।
ਇਸ ਨਾਲ ਜਿੱਥੇ ਪੰਜਾਬ ਦਾ ਉਦਯੋਗਿਕ ਵਿਕਾਸ ਹੋਵੇਗਾ, ਉੱਥੇ ਨੌਜਵਾਨਾਂ ਨੂੰ ਨੌਕਰੀਆਂ ਮਿਲਣ ਨਾਲ ਇੱਥੋਂ ਦੇ ਪਰਿਵਾਰ ਵੀ ਖੁਸ਼ਹਾਲ ਹੋਣਗੇ। ਮੁੱਖ ਮੰਤਰੀ ਨੇ ਕਿਹਾ ਕਿ ਉਹ ਦਿਨ ਦੂਰ ਨਹੀਂ ਜਦੋਂ ਸਾਰੀਆਂ ਵੱਡੀਆਂ ਕੰਪਨੀਆਂ ਲਈ ਪੰਜਾਬ ਉਦਯੋਗਿਕ ਧੁਰਾ ਬਣ ਜਾਵੇਗਾ। ਇਸ ਧਰਤੀ ਤੋਂ ਪੈਦਾ ਹੋਏ ਪ੍ਰੋਡਕਟ ਪੂਰੀ ਦੁਨੀਆ ਵਿੱਚ ਸਪਲਾਈ ਕੀਤੇ ਜਾਣਗੇ।